ਸਵਾਲ ਜਿਹੜੇ ਸਾਡੇ ਮਨ ਵਿੱਚ ਆਉਂਦੇ ਨੇ ਪਰ ਅਕਸਰ ਪੁੱਛੇ ਨਹੀਂ ਜਾਂਦੇ। ਸਿੱਖੀ ਕੀ ਹੈ? ਕੀ ਇਹ ਸਿਰਫ ਇੱਕ ਧਰਮ ਹੈ ਜਾਂ ਇੱਕ ਰੂਹਾਨੀ ਰਾਹ? ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨਾ, ਇਹ ਸਿਧਾਂਤ ਅੱਜ ਵੀ ਲਾਗੂ ਹੁੰਦੇ ਨੇ ਜਾਂ ਸਿਰਫ ਪਾਠ ਵਾਲੀਆਂ ਕਿਤਾਬਾਂ ਵਿੱਚ ਰਹਿ ਗਏ ਨੇ? ਸੱਚਮੁੱਚ ਖਾਲਸਾ ਕੀ ਸੀ? ਇੱਕ ਨਵਾਂ ਧਰਮ, ਇੱਕ ਫੌਜ ਜਾਂ ਇੱਕ ਐਸੀ ਸੋਚ ਜੋ ਹਰ ਜ਼ੁਲਮ ਦੇ ਅੱਗੇ ਅਡੋਲ ਹੋ ਕੇ ਖੜੀ ਰਹੀ? ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਲਿਆ ਰਹੇ ਹਾਂ ਸੀਕ੍ਰੇਟ ਪੰਜਾਬ ਦੀ ਇਸ ਵਿਸ਼ੇਸ਼ ਯਾਤਰਾ ਵਿੱਚ, ਸਿੱਖੀ ਦੀ ਅਸਲ ਰੂਹ, ਗੁਰੂ ਨਾਨਕ ਤੋਂ ਗੁਰੂ ਗੋਬਿੰਦ ਤੱਕ। ਆਓ ਰਵਾਨਾ ਹੋਈਏ। ਨਨਕਾਣਾ ਸਾਹਿਬ, ਇੱਥੋਂ ਸ਼ੁਰੂ ਹੋਈ ਸਿੱਖੀ ਦੀ ਜਗਾਤੀ ਰੋਸ਼ਨੀ। ਉਸ ਸਮੇਂ ਲੋਕ ਮਜ਼ਹਬਾਂ ਵਿੱਚ ਵੰਡੇ ਹੋਏ ਸਨ। ਜਾਤ ਪਾਤ, ਝੂਠੀ ਇੱਜ਼ਤ, ਅੰਧ ਵਿਸ਼ਵਾਸ ਨੇ ਸਮਾਜ ਨੂੰ ਗੁੰਮਰਾਹ ਕਰ ਦਿੱਤਾ ਸੀ। ਪਰ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਮਾਰੀ, ਨਾ ਕੋਈ ਹਿੰਦੂ, ਨਾ ਮੁਸਲਮਾਨ। ਇਹ ਕੋਈ ਇਨਕਾਰ ਨਹੀਂ ਸੀ, ਇਹ ਸੀ ਇੱਕ ਨਵੀਂ ਸੋਚ ਜਿੱਥੇ ਮਨੁੱਖਤਾ ਸਭ ਤੋਂ ਵੱਡਾ ਧਰਮ ਬਣ ਗਿਆ। ਸਿੱਖ ਦਾ ਅਰਥ ਸਿੱਖਰ ਵਾਲਾ, ਜੋ ਸੱਚ ਨੂੰ ਖੋਜੇ, ਸਵਾਲ ਕਰੇ ਤੇ ਗੁਰੂ ਦੀ ਰਾਹੀਂ ਮਨ ਨੂੰ ਰੋਸ਼ਨ ਕਰੇ। ਸਿੱਖੀ ਚੋਲਾ ਨਹੀਂ, ਇੱਕ ਚੱਲਣ ਦਾ ਢੰਗ ਹੈ। ਇਹ ਦਿਲ ਦੀ ਸਫਾਈ ਹੈ, ਜਿੱਥੇ ਰੱਬ ਨੂੰ ਪੂਜਿਆ ਨਹੀਂ, ਜੀਵਨ ਰਾਹੀਂ ਜੀ ਲਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਨੇ ਤਿੰਨ ਜੀਵਨ ਮੂਲ ਦਿੱਤੇ। ਨਾਮ ਜਪੋ, ਰੱਬ ਨੂੰ ਯਾਦ ਕਰ ਹਰ ਸਾਹ ਵਿੱਚ। ਕਿਰਤ ਕਰੋ, ਇਮਾਨਦਾਰੀ ਨਾਲ ਮਿਹਨਤ ਕਰ, ਵੰਡ ਛਕੋ, ਜੋ ਤੇਰੇ ਕੋਲ ਹੈ ਉਸ ਨੂੰ ਸਾਂਝਾ ਕਰ। ਇਹ ਕੋਈ ਉਪਦੇਸ਼ ਨਹੀਂ, ਇਹ ਇੱਕ ਸਮਾਜਿਕ ਵਿਵਸਥਾ ਸੀ ਜਿੱਥੇ ਹਰ ਇਨਸਾਨ ਨੂੰ ਮਾਣ, ਰੋਟੀ ਤੇ ਪਿਆਰ ਮਿਲੇ। ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੀ ਸੰਪਾਦਨਾ ਕੀਤੀ, ਸਭ ਧਰਮਾਂ ਦੀਆਂ ਆਵਾਜ਼ਾਂ ਨੂੰ ਇੱਕ ਥਾਂ ਜੋੜਿਆ। ਉਹ ਕਹਿੰਦੇ ਸਨ, ਸੱਚ ਮੰਨੋ, ਸੱਚ ਲਿਖੋ ਤੇ ਸੱਚ ਲਈ ਮਰੋ। ਅਤੇ ਉਹ ਸੱਚ ਲਈ ਤੱਤੇ ਤਵਿਆਂ ਉੱਤੇ ਬੈਠ ਗਏ। ਉਹ ਸਿੱਖੀ ਦੇ ਪਹਿਲੇ ਸ਼ਹੀਦ ਬਣੇ, ਪਰ ਕਦੇ ਵੀ ਸੱਚ ਤੋਂ ਮੁੱਕਰਿਆ ਨਹੀਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੱਸਿਆ, ਸਿੱਖੀ ਸਿਰਫ ਭੀਖ ਨਹੀਂ, ਸੰਜੀਵ ਰਾਖੀ ਵੀ ਹੈ। ਰੱਬ ਨੂੰ ਪਿਆਰ ਕਰ, ਪਰ ਜ਼ੁਲਮ ਦੇ ਅੱਗੇ ਕਦੇ ਨਾ ਡਰ।
ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ ਉਹਨਾਂ ਲਈ ਜੋ ਸਿੱਖ ਵੀ ਨਹੀਂ ਸਨ। ਉਹ ਸੀ ਕਹਿੰਦੇ ਸਨ, ਜਿਹਦਾ ਧਰਮ ਖਤਰੇ 'ਚ ਹੈ, ਉਸ ਦੀ ਰਾਖੀ ਵੀ ਸਾਡਾ ਫਰਜ਼ ਹੈ। ਇਹ ਸੀ ਸਿੱਖੀ, ਨਾ ਸਿਰਫ ਆਪਣੇ ਲਈ ਪਰ ਹਰ ਹੇਕ ਮਜ਼ਲੂਮ ਲਈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਬਣਾਇਆ, ਸਿਰਫ ਰੂਪ ਨਹੀਂ, ਰੂਹ ਦੀ ਆਜ਼ਾਦੀ। ਪੰਜ ਪਿਆਰੇ, ਪੰਜ ਕਕਾਰ ਤੇ ਪੰਥ ਦੀ ਸਥਾਪਨਾ। ਉਹ ਸੀ ਕਹਿੰਦੇ ਸਨ, ਰਾਜ ਕਰੇਗਾ ਖਾਲਸਾ, ਸਿਰਫ ਤਖਤ ਤੇ ਨਹੀਂ, ਸਿਰਤ ਜੀ ਤੇ ਵੀ। ਅੱਜ ਜਦ ਲੋਕ ਰੰਗਾਂ, ਧਰਮਾਂ, ਭਾਸ਼ਾਵਾਂ 'ਚ ਵੰਡੇ ਹੋਏ ਨੇ, ਸਿੱਖੀ ਦੀ ਲੋੜ ਹੋਰ ਵੀ ਵੱਧ ਗਈ ਹੈ। ਸਿੱਖੀ ਸਿਖਾਉਂਦੀ ਹੈ ਮਿਹਨਤ, ਨਿਮਰਤਾ, ਬਹਾਦਰੀ ਤੇ ਸਰਬੱਤ ਦਾ ਭਲਾ। ਸਿੱਖੀ ਸਿੱਖ ਸਿਰਫ ਇਤਿਹਾਸ ਨਹੀਂ, ਇਹ ਰੋਜ਼ ਦੀ ਕਿਰਿਆ ਹੈ। ਇਹ ਪਾਠ ਨਹੀਂ, ਇਹ ਜੀਵਨ ਹੈ। ਕਮੈਂਟ ਕਰਕੇ ਦੱਸੋ, ਤੁਸੀਂ ਸਿੱਖੀ ਨੂੰ ਕਿਵੇਂ ਜੀ ਰਹੇ ਹੋ? ਇਹ ਸੀ ਸੀਕ੍ਰੇਟ ਪੰਜਾਬ ਦਾ ਸਭ ਤੋਂ ਰੂਹਾਨੀ ਐਪੀਸੋਡ, ਸਿੱਖੀ ਦੀ ਅਸਲ ਰੂਹ। ਮਿਲਦੇ ਆ ਅਗਲੀ ਯਾਤਰਾ 'ਚ। ਸਤਿ ਸ਼੍ਰੀ ਅਕਾਲ ਜੀ।